ਪੰਜਾਬ ਤੇ ਹਰਿਆਣੇ ਦੇ ਕੁਝ ਅਜਿਹੇ ਕਿਸਾਨ ਨੇ ਮੋਸਟਲੀ ਜਿਨ੍ਹਾਂ ਦੇ ਸਿਰ ਤੇ ਦੋ ਦੋ ਲੱਖ ਤੇ ਤਿੰਨ ਤਿੰਨ ਲੱਖ ਰੁਪਇਆ ਹਰ ਇੱਕ ਕਿਸਾਨ ਤੇ ਕਰਜ਼ਾ ਹੈ। ਇੱਕ ਪਾਸੇ ਦਸ ਲੱਖ ਦੇ ਕਰੀਬ ਕਿਸਾਨਾਂ ਦੀ ਫਾਂਸੀਆਂ ਲੈ ਕੇ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ ਤੇ ਦੂਜੇ ਪਾਸੇ ਆ ਜਿਹੜੀ ਕੇਂਦਰ ਸਰਕਾਰ ਆ, ਉਹ ਕਹਿ ਰਹੀ ਹੈ ਕਿਸਾਨ ਤਾਂ ਖੁਸ਼ਹਾਲ ਨੇ।
ਬਿਲਕੁਲ ਗੱਲ ਉਹੀ ਤਾਂ ਦੇਖੋ, ਕਿੰਨੇ ਹਜ਼ਾਰ ਕਰੋੜ ਰੁਪਏ ਅੰਬਾਨੀ ਅਡਾਨੀ ਦਾ ਮਾਫ ਕਰ ਦਿੰਦੇ ਨੇ, ਸਾਡਾ ਤਾਂ ਕਰਜ਼ਾ ਆਸਾਨੀ ਨਾਲ ਮਾਫ ਹੋ ਸਕਦਾ, ਪਰ ਇਹਨਾਂ ਨੇ ਕਰਨਾ।
ਹੂੰ ਬਿਲਕੁਲ।
ਇਹ ਤਾਂ ਬਾਈ ਨਾ ਅੰਦੋਲਨ ਦੀ ਦੇਣ ਆ। ਦੋ ਹਜ਼ਾਰ ਵੀਹ ਤੋਂ ਬਾਅਦ ਅਸੀਂ ਨਾ ਪ੍ਰਾਊਡ ਕਰਨ ਲੱਗੇ ਵੀ ਅਸੀਂ ਫਾਰਮਰ ਆ। ਉਹ ਤੋਂ ਪਹਿਲਾਂ ਲੋਕ ਨਾ, ਅਸੀਂ ਆਪਣੇ ਸਕੂਲਾਂ ਦੀ ਗੱਲਾਂ ਦੱਸਦੇ ਹਾਂ, ਅਸੀਂ ਨਹੀਂ ਕਹਿਣਾ ਚਾਹੁੰਦੇ ਸੀ ਕਿ ਵੀ ਸਾਡੇ ਮਾਪੇ ਖੇਤੀ ਕਰਦੇ ਨੇ, ਕਿਉਂਕਿ ਇਹਨਾਂ ਨੇ ਸਾਡੀ ਥਿੰਕਿੰਗ ਐਵੇਂ ਦੀ ਬਣਾਤੀ ਸੀਗੀ, ਹੈ ਨਾ। ਇਹਨਾਂ ਦੀ ਪਲੈਨਿੰਗ ਬਹੁਤ ਲੰਬੇ ਟਾਈਮ ਦੀ ਸੀ, ਕਿਉਂ ਇਹ ਕਾਰਪੋਰੇਟ ਨੂੰ ਦੇਣਾ ਚਾਹੁੰਦੇ ਨੇ, ਹੈ ਨਾ। ਇਹਦੀ ਦੇਣ ਹੋ ਗਈ, ਇਹਦੇ ਤੇ ਥੋੜਾ ਜਿਹਾ ਖੇਤੀ ਦੇ ਪ੍ਰਾਊਡ ਕਰਨ ਲੱਗ ਗਏ, ਹੈ ਨਾ। ਰਹੀ ਰਹੀ ਗੱਲ ਕਰਜ਼ੇ ਦੀ, ਹੈ ਨਾ, ਤੇ ਇਹਨਾਂ ਨੇ ਕੀ ਕਰਨਾ, ਇਹ ਸਾਡਾ ਮਾਫ ਨਹੀਂ ਕਰਦੇ, ਹੈ ਨਾ, ਵੀ ਇਸੇ ਕਰਕੇ ਨਹੀਂ ਮਾਫ ਕਰਦੇ ਵੀ ਇਹ ਵੀ ਇਹਨੂੰ ਛੱਡ ਕੇ ਜਾਣ, ਹੈ ਨਾ। ਕੋਈ ਲੋੜ ਨਹੀਂ ਹੈਗੀ ਕਰਜ਼ਾ ਇਹਨਾਂ ਦੇ <coughs> ਬੈਂਕ ਦੀ ਲਿਮਟ ਭਰਨ ਦੀ, ਹੈ ਨਾ। ਚਾਹੇ ਕਿਸੇ ਕੋਲ ਦੋ ਲੱਖ ਰੁਪਏ ਦਾ ਕਰਜ਼ਾ ਹੈ, ਚਾਹੇ ਕਿਸੇ ਕੋਲ ਤਿੰਨ ਲੱਖ ਰੁਪਏ ਦਾ। ਮੇਰੇ ਕੋਲ ਖੁਦ ਗਿਆਰਾਂ ਲੱਖ ਦੀ ਲਿਮਟ ਆ, ਮੈਂ ਨਹੀਂ ਭਰਦਾ ਬਈ। ਮੇਰੇ ਕੋਲ ਬੈਂਕ ਵਾਲੇ ਆ ਗਏ, ਕਹਿੰਦੇ ਲਿਮਟ ਭਰੋ। ਮੈਂ ਕਿਹਾ ਐਮਐਸਪੀ ਦਵਾ ਦਿਓ ਭਾਈ, ਐਮਐਸਪੀ ਦੇ ਸਵਾਮੀਨਾਥਨ ਸਾਹਿਬ ਨਾਲ ਐਮਐਸਪੀ ਦਵਾ ਦਿਓ ਸਾਨੂੰ, ਜਦੋਂ ਰੇਟ ਮਿਲੂਗਾ ਆਪਾਂ ਦੇ ਦਾਂਗੇ। ਭਾਈ ਬਚਦਾ ਹੀ ਨਹੀਂ ਹੈਗਾ, ਮੈਂ ਕਿੱਥੋਂ ਤੁਹਾਡਾ ਵਿਆਜ ਭਰਦਾ? ਜੇ ਖੇਤੀ 'ਚ ਸਾਨੂੰ ਨਹੀਂ ਬਚਿਆ ਤਾਂ ਹੀ ਅਸੀਂ ਤੁਹਾਡੇ ਤੋਂ ਲਿਮਟ ਲਿੱਤੀ ਆ, ਮੇਰੇ ਕੋਲ ਨਹੀਂ ਹੈਗੇ ਭਾਈ ਭਰਨ ਨੂੰ। ਕਹਿੰਦੇ ਅਸੀਂ ਤੁਹਾਡੇ ਤੇ ਕੇਸ ਕਰ ਦਾਂਗੇ। ਚਲੋ ਜੀ, ਸੰਮਨ ਭੇਜ ਤੇ ਮੈਨੂੰ, ਹੈ ਨਾ, ਜਾ ਕੇ ਆਪਣਾ ਵਕੀਲ ਕਰਿਆ, ਮੈਂ ਆਪਣੀ ਜ਼ਮਾਨਤ ਕਰਾ ਲਈ, ਉਹਦੇ ਅੰਦਰ ਚੱਲ ਜੂਗਾ ਮੇਰਾ ਕੇਸ, ਹੈ ਨਾ, ਜਿੰਨਾ ਟਾਈਮ ਚੱਲੂਗਾ, ਜੋ ਸਜ਼ਾ ਦੇਣੀ ਹੋਊਗੀ ਬਾਅਦ ਚ ਦੇ ਦੇਣਗੇ।
ਜੀ।
ਮੇਰੇ ਕੋਲ ਹੈਗਾ ਹੀ ਨਹੀਂ ਭਾਈ, ਮੈਂ ਕਿੱਥੋਂ ਭਰਾਂ? ਜੇਲ੍ਹ 'ਚ ਜਾ ਕੇ ਹਜ਼ਾਰ ਹਜ਼ਾਰ ਕਰੋੜ ਰੁਪਏ ਦਾ ਘਟਾਲਾ ਕਰਕੇ ਲੋਕ ਪੰਦਰਾਂ ਪੰਦਰਾਂ ਦਿਨ 'ਚ ਮੈਂ ਜ਼ਮਾਨਤ ਲੈਂਦੇ ਦੇਖੇ ਨੇ। ਅਸੀਂ ਦੋ ਦੋ ਲੱਖ ਰੁਪਏ ਪਿੱਛੇ ਖੁਦਕੁਸ਼ੀਆਂ ਕਰੀ ਜਾਂਦੇ ਆ।